ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੀ, ਤਾਂ ਝੋਨੇ ਦੇ ਰੇਟਾਂ ਵਿੱਚ ਪਹਿਲੇ ਨਾਲੋਂ ਤਾਂ ਤੇਜ਼ੀ ਹੈ, ਪਰ ਇੰਨੀ ਤੇਜ਼ੀ ਵੀ ਨਹੀਂ ਕਿ ਜੋ ਕਿਸਾਨ ਵੀਰ, ਕਈ ਕਿਸਾਨ ਵੀਰ ਜੋ ਠੇਕਾ ਕਾਫੀ ਵਧਾ ਵਧਾ ਕੇ ਲੈ ਰਹੇ ਨੇ। ਝਾੜ ਇਸ ਵਾਰ ਕਾਫੀ ਜ਼ਿਆਦਾ ਘੱਟ ਆ ਰਿਹਾ ਤੇ ਜੋ ਮੰਡੀ ਦੇ ਵਿੱਚ ਰੇਟ ਹੈ, ਉਹਦੇ ਨਾਲੋਂ ਰੇਟ ਜੋ ਆਮ ਐਵਰੇਜ ਦੇ ਵਿੱਚ ਜ਼ਿਮੀਂਦਾਰ ਨੂੰ, ਜਿਵੇਂ ਕਿ 1401 ਦਾ ਜੇ 3500 ਰੁਪਇਆ ਕਿਸੇ ਮੰਡੀ ਦੇ ਵਿੱਚ ਰੇਟ ਲੱਗਿਆ, ਤਾਂ ਉਹ ਟੋਪ ਦੀ ਢੇਰੀ ਇੱਕ ਦੋ ਢੇਰੀਆਂ ਨੂੰ ਲੱਗਦਾ। ਬਾਕੀ ਜੋ ਐਵਰੇਜ ਰੇਟ ਇੱਥੇ ਹੀ 3200, 3300 ਆਮ ਕਿਸਾਨ ਨੂੰ ਮਿਲਦਾ। ਸੋ ਇਹ ਤੇਜ਼ੀ ਦੇਖ ਕੇ ਮੇਰੀ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਠੇਕਾ ਜ਼ਮੀਨ ਦਾ ਉਸ ਹਿਸਾਬ ਨਾਲ ਲਿਓ, ਕਿਉਂਕਿ ਜੋ ਝਾੜ ਹੈ ਇਸ ਵਾਰੀ, ਜੇ ਮੁੱਛਲ ਦੀ ਗੱਲ ਕਰੀਏ, ਮੁੱਛਲ ਵਾਲੀ ਜ਼ਮੀਨ ਦਾ ਠੇਕਾ ਹੀ ਕਾਫੀ ਜ਼ਿਆਦਾ ਹੁੰਦਾ। ਆਮ ਜੋ 75, 80 ਨੂੰ ਜੋ ਜ਼ਮੀਨਾਂ ਚੜ੍ਹੀਆਂ ਹੋਈਆਂ ਨੇ, ਤੇ ਇਸ ਵਾਰ ਦੀ ਐਵਰੇਜ ਕੱਢ ਕੇ ਵੇਖੀਏ, 20-22 ਕੁਆਂਟਲ ਤੋਂ ਵੱਧ ਕਿਸੇ ਦਾ ਜੋ ਝਾੜ ਹੈ ਉਹ ਨਹੀਂ ਨਿਕਲਿਆ। ਤੇ ਠੇਕਾ ਵੀ ਇਸ ਵਾਰ ਬਾਸਮਤੀ ਪੂਰਾ ਨਹੀਂ ਕਰ ਰਹੀ। ਜੇ ਕਿਸੇ ਜ਼ਿਮੀਂਦਾਰ ਦਾ 20-22 ਕੁਆਂਟਲ ਦੇ ਹਿਸਾਬ ਨਾਲ 3200, 3300 ਲੱਗਿਆ, ਤਾਂ 60-65 ਹਜ਼ਾਰ ਦੀ ਮਸੇ ਫਸਲ ਹੁੰਦੀ ਹੈ ਤੇ ਉਹ ਆਪਦਾ ਖਰਚਾ ਵੀ ਨਹੀਂ ਕੱਢ ਰਹੀ। ਸੋ ਅਗਲੀ ਵਾਰ ਜੋ ਠੇਕੇ ਤੇ ਜ਼ਮੀਨ ਲੈਣ ਵਾਲੇ ਕਿਸਾਨ ਨੇ, ਤੇ ਆਪਦਾ ਸੋਚ ਵਿਚਾਰ ਕੇ ਹੀ ਜੋ ਠੇਕਾ ਲੈਣ ਦਾ ਫਾਇਦਾ। ਮਾੜੀ ਜਿਹੀ ਤੇਜ਼ੀ ਮਾਰਕੀਟ 'ਚ ਦੇਖ ਕੇ ਜਾ ਕੇ ਸਾਈ ਨਾ ਪਕੜਾਇਓ, ਬਾਅਦ 'ਚੋਂ ਅਗਲੇ ਸਾਲ ਲਈ ਕਾਫੀ ਦਿੱਕਤਾਂ ਜੋ ਕਿਸਾਨ ਆਪਣੇ ਆਪ ਹੀ ਖੜ੍ਹੀਆਂ ਕਰ ਲੈਂਦਾ। ਸੋ ਇਹ ਤੇਜ਼ੀ ਵੀ ਆਈ ਹੈ ਤੇ ਇੰਨੀ ਤੇਜ਼ੀ ਵੀ ਨਹੀਂ ਆਈ। ਕੱਲ੍ਹ ਹੀ ਜੋ ਚਾਵਲ ਦੇ ਰੇਟ ਨੇ 100 ਰੁਪਇਆ, ਜੋ 1401 ਦੇ ਚਾਵਲ ਦਾ ਰੇਟ ਫਿਰ ਥੱਲੇ ਹੋ ਗਿਆ। ਸੋ ਰੇਟ ਥੱਲੇ ਆਉਣ ਲੱਗਿਆ ਵੀ ਪਤਾ ਨਹੀਂ ਲੱਗਣਾ ਤੇ ਐਵਰੇਜ ਜ਼ਿਮੀਂਦਾਰਾਂ ਨੂੰ ਜੋ ਮੰਡੀਆਂ 'ਚ ਟੋਪ ਰੇਟ ਵਿਖਾਏ ਜਾਂਦੇ ਨੇ, ਉਹਦੇ ਨਾਲੋਂ ਕਿਸਾਨ ਨੂੰ ਘੱਟ ਰੇਟ ਮਿਲਦਾ। ਸੋ ਆਪਦਾ ਸੋਚ ਵਿਚਾਰ ਕੇ, ਸਾਰਾ ਸਮਝ ਕੇ ਫਿਰ ਹੀ ਅਗਲੇ ਸਾਲ ਵਾਸਤੇ ਜੋ ਠੇਕੇ ਤੇ ਜ਼ਮੀਨਾਂ ਨੇ, ਕਿਉਂ ਜ਼ਿਮੀਂਦਾਰ ਕਾਹਲੀ ਕਰਕੇ ਆਪਦਾ ਹੀ ਨੁਕਸਾਨ ਕਰ ਬੈਠਦਾ। ਸੋ ਸੋਚ ਵਿਚਾਰ ਕੇ ਆਪਦਾ ਜੋ ਫੈਸਲਾ ਲਿਓ। ਸੋ ਹੁਣ ਆਪਾਂ ਗੱਲ ਕਰਦੇ ਹਾਂ ਜੋ ਮੌਕੇ ਤੇ ਮੰਡੀ ਦੇ ਰੇਟ ਚੱਲ ਰਹੇ ਨੇ ਉਹਨਾਂ ਦੇ ਬਾਰੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਸੰਗਰੂਰ ਮੰਡੀ ਦੀ। ਇੱਥੇ 1509 2900 ਤੋਂ 3420 ਰੁਪਏ, 1847 2600 ਤੋਂ 2940 ਰੁਪਏ, 1121 3200 ਤੋਂ 4000 ਰੁਪਏ, 1401 3100 ਤੋਂ 3550 ਰੁਪਏ, 1718 3000 ਤੋਂ ਲੈ ਕੇ 3560 ਰੁਪਏ, P7 2800 ਤੋਂ ਲੈ ਕੇ 3140 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਸੁਨਾਮ ਮੰਡੀ ਦੀ। ਇੱਥੇ 1509 ਕੰਬਾਈਨ ਵਾਲਾ 3305 ਰੁਪਏ, 1847 ਕੰਬਾਈਨ ਵਾਲਾ 2940 ਰੁਪਏ, 1692 ਕੰਬਾਈਨ ਵਾਲਾ 3275 ਰੁਪਏ, 1121 ਕੰਬਾਈਨ ਵਾਲਾ 3590 ਰੁਪਏ, 1718 3525 ਰੁਪਏ, 1885 3240 ਰੁਪਏ, 1886 3424 ਰੁਪਏ, 1401 3570 ਰੁਪਏ, P7 3430 ਰੁਪਏ। ਕੈਥਲ ਮੰਡੀ 1885 ਹੱਥ ਵਾਲਾ 3940 ਰੁਪਏ, 1885 3500 ਰੁਪਏ, 1718 3850 ਰੁਪਏ, 1718 ਕੰਬਾਈਨ ਵਾਲਾ 3450 ਰੁਪਏ, 1401 3450 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਫਾਜ਼ਿਲਕਾ ਮੰਡੀ 1509 ਹੱਥ ਵਾਲਾ 3150 ਰੁਪਏ, 1121 ਹੱਥ ਵਾਲਾ 4300 ਰੁਪਏ, ਮੋਟਾ ਝੋਨਾ 2175 ਰੁਪਏ। ਭੇਵਾ ਮੰਡੀ ਜੋ 1718 3825 ਰੁਪਏ, 1885 3975 ਰੁਪਏ। ਉਸ ਤੋਂ ਬਾਅਦ ਗੱਲ ਕਰਦੇ ਹਾਂ ਖਨੌਰੀ ਮੰਡੀ ਦੀ, ਇੱਥੇ 1509 ਕੰਬਾਈਨ ਵਾਲਾ 3500 ਰੁਪਏ। ਉਸ ਤੋਂ ਬਾਅਦ ਗੋਹਾਣਾ ਮੰਡੀ 1121 4376 ਰੁਪਏ, 1718 3842 ਰੁਪਏ, 1401 3350 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਉਸ ਤੋਂ ਬਾਅਦ ਫਤਿਹਾਬਾਦ ਮੰਡੀ ਦੀ ਗੱਲ ਕਰਦੇ ਹਾਂ, 1718 ਕੰਬਾਈਨ ਵਾਲਾ 3580 ਰੁਪਏ, 1401 ਕੰਬਾਈਨ ਵਾਲਾ 3475 ਰੁਪਏ, 1121 3920 ਰੁਪਏ, 1847 3070 ਰੁਪਏ, 1509 3205 ਰੁਪਏ, 1885 3670 ਰੁਪਏ, PB1 2990 ਰੁਪਏ। ਉਸ ਤੋਂ ਬਾਅਦ ਗੱਲ ਕਰਦੇ ਹਾਂ ਅੰਮ੍ਰਿਤਸਰ ਮੰਡੀ ਦੀ, 1718 3376 ਰੁਪਏ, 1121 4000 ਰੁਪਏ, 1509 ਕੰਬਾਈਨ ਵਾਲਾ 3050 ਰੁਪਏ, 1718 3675 ਰੁਪਏ, 1121 4125 ਰੁਪਏ। ਐਲਨਾਬਾਦ ਮੰਡੀ 1509 ਕੰਬਾਈਨ ਵਾਲਾ 3230 ਰੁਪਏ, 1847 2950 ਰੁਪਏ, 1401 3490 ਰੁਪਏ, PB1 3070 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਫਤਿਹਗੜ੍ਹ ਚੂੜੀਆਂ 1718 3880 ਰੁਪਏ, 1718 ਕੰਬਾਈਨ ਵਾਲਾ 3720 ਰੁਪਏ, 1121 ਕੰਬਾਈਨ ਵਾਲਾ 4150 ਰੁਪਏ। ਬਟਾਲਾ ਮੰਡੀ 1121 ਹੱਥ ਵਾਲਾ 4350 ਰੁਪਏ, 1121 ਕੰਬਾਈਨ ਵਾਲਾ 4155 ਰੁਪਏ, 1718 3815 ਰੁਪਏ, 1718 ਕੰਬਾਈਨ ਵਾਲਾ 3370 ਰੁਪਏ। ਬੁਢਲਾਡਾ ਮੰਡੀ 1509 ਕੰਬਾਈਨ ਵਾਲਾ 3270 ਰੁਪਏ, 1718 3435 ਰੁਪਏ, 1401 3490 ਰੁਪਏ, 1847 2890 ਰੁਪਏ, 1885 3700 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਕੁੱਕੜਾਂ ਵਾਲੀ ਮੰਡੀ 1121 4277 ਰੁਪਏ, 1121 ਕੰਬਾਈਨ ਵਾਲਾ 4026 ਰੁਪਏ, 1718 ਹੱਥ ਵਾਲਾ 3822 ਰੁਪਏ, 1718 ਕੰਬਾਈਨ ਵਾਲਾ 3723 ਰੁਪਏ, 1885 ਹੱਥ ਵਾਲਾ 3351 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਮਾਨਸਾ ਮੰਡੀ ਦੀ ਗੱਲ ਕਰਦੇ ਹਾਂ, 1509 ਕੰਬਾਈਨ ਵਾਲਾ 3130 ਰੁਪਏ, 1847 2950 ਰੁਪਏ, 1718 ਕੰਬਾਈਨ ਵਾਲਾ 3480 ਰੁਪਏ, 1401 3450 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ।
1509 ਮੁਕਤਸਰ ਸਾਹਿਬ ਮੰਡੀ ਦੀ ਗੱਲ ਕਰੀਏ, ਇੱਥੇ 1509 ਕੰਬਾਈਨ ਵਾਲਾ 3025 ਰੁਪਏ, 1718 3550 ਰੁਪਏ, 1121 4090, 1847 2810 ਰੁਪਏ, 1885 3705 ਰੁਪਏ, 1401 ਇੱਥੇ 3540 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਬਰਨਾਲਾ ਮੰਡੀ 1885 3360 ਰੁਪਏ, 1847 2900 ਰੁਪਏ, 1509 ਹੱਥ ਵਾਲਾ 3195 ਰੁਪਏ, 1401 ਕੰਬਾਈਨ ਵਾਲਾ 3550 ਰੁਪਏ। ਉਸ ਤੋਂ ਬਾਅਦ ਪੀਲੂ ਖੇੜਾ ਮੰਡੀ 1121 ਕੰਬਾਈਨ ਵਾਲਾ 3661 ਰੁਪਏ, 1121 ਹੱਥ ਵਾਲਾ 4331 ਰੁਪਏ, 1718 ਕੰਬਾਈਨ ਵਾਲਾ 3353 ਰੁਪਏ, 1718 ਹੱਥ ਵਾਲਾ 3850 ਰੁਪਏ, 1401 3240 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸਮਾਣਾ ਮੰਡੀ 1509 ਹੱਥ ਵਾਲਾ 3365, 1847 2980, 1121 4000 ਰੁਪਏ, 1885 3700 ਰੁਪਏ, 1718 3900 ਰੁਪਏ, 1401 3635 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਪਾਤੜਾਂ ਮੰਡੀ 1509 ਕੰਬਾਈਨ ਵਾਲਾ 3300 ਰੁਪਏ, 1847 3100 ਰੁਪਏ, 1121 3705 ਰੁਪਏ, 1718 3550 ਰੁਪਏ, 1885 3560 ਰੁਪਏ, 1401 3640 ਰੁਪਏ, P7 3370 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਕੈਥਲ ਮੰਡੀ 1718 ਕੰਬਾਈਨ ਵਾਲਾ 3450 ਰੁਪਏ, 1718 ਹੱਥ ਵਾਲਾ 3850 ਰੁਪਏ, 1885 ਹੱਥ ਵਾਲਾ 3970 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਟੋਹਾਣਾ ਮੰਡੀ 1401 3510 ਰੁਪਏ, 1885 3550 ਰੁਪਏ, 1718 3450 ਰੁਪਏ ਤੇ 1718 ਹੱਥ ਵਾਲਾ 3700 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਰਤੀਆ ਮੰਡੀ 1401 3491 ਰੁਪਏ, 1885 3441 ਰੁਪਏ, 1401 3491 ਰੁਪਏ, PB1 3045 ਰੁਪਏ, 1401 ਕੰਬਾਈਨ ਵਾਲਾ 3491 ਰੁਪਏ, 1509 3100 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਟੋਹਾਣਾ ਮੰਡੀ 1401 3510 ਰੁਪਏ, 1885 3500 ਰੁਪਏ, 1718 ਕੰਬਾਈਨ ਵਾਲਾ 3450 ਰੁਪਏ, 1718 ਹੱਥ ਵਾਲਾ 3700 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸਰਸਾ ਮੰਡੀ ਦੀ ਗੱਲ ਕਰੀਏ, 1509 2700 ਤੋਂ 3100 ਰੁਪਏ, 1847 2800 ਰੁਪਏ, 1401 3350 ਰੁਪਏ, 1718 3380 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ ਤੁਹਾਡੇ ਤੱਕ ਲੈ ਕੇ ਆਉਂਦੇ ਨੇ। ਤੇ ਕਿਸੇ ਮੇਰੇ ਕਿਸਾਨ ਵੀਰ ਨੇ ਜੇ ਮੰਡੀ ਦੇ ਵਿੱਚ ਆਪਦਾ ਝੋਨਾ ਵੇਚਿਆ ਤਾਂ ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਆਪਦੇ ਸ਼ਹਿਰ ਦਾ ਨਾਂ, ਕਿਹੜੀ ਮੰਡੀ ਸੀ ਤੇ ਕੀ ਰੇਟ ਝੋਨਾ ਲੱਗਿਆ, ਕਿਹੜੀ ਵੈਰਾਈਟੀ ਸੀ, ਸਾਰਾ ਜ਼ਰੂਰ ਦੱਸਿਆ ਕਰੋ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਸਾਰੇ ਕਿਸਾਨ ਵੀਰਾਂ ਤੱਕ ਪਹੁੰਚ ਸਕੇ। ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇਦਾਂ ਦੀ ਖੇਤੀਬਾੜੀ ਅਪਡੇਟ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।